ਇੱਕ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਇੱਕ ਸਰਕਾਰੀ ਮੁਲਾਜ਼ਮ ਇੱਕ ਬਜ਼ੁਰਗ ਨੂੰ ਗਲਤ ਤਰੀਕੇ ਦੇ ਨਾਲ ਬੋਲਦਾ ਸੁਣਾਈ ਦਿੰਦਾ ਹੈ, ਗਾਲਾਂ ਕੱਢਦਾ ਸੁਣਾਈ ਦਿੰਦਾ ਹੈ ਔਰ ਆਸ-ਪਾਸ ਖੜੇ ਪੁਲਿਸ ਮੁਲਾਜ਼ਮ ਉਸ ਬਜ਼ੁਰਗ ਦੇ ਨਾਲ ਖਿੱਚ-ਧੂਹ ਕਰਦੇ ਆ। ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਪਟਿਆਲਾ ਦੇ ਪਿੰਡ ਭੁੰਨਰਹੇੜੀ ਦਾ ਇਹ ਵੀਡੀਓ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ BDPO Mahinderjit Singh BDPO ਦਾ ਨਾਮ ਦੱਸਿਆ ਜਾ ਰਿਹਾ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਟਵੀਟ ਕੀਤਾ ਹੈ ਔਰ ਸਾਫ਼ ਤੌਰ ਤੇ ਇਸ ਵੀਡੀਓ 'ਚ ਨਜ਼ਰ ਆ ਰਿਹਾ ਕਿ ਕਿਵੇਂ ਇੱਕ ਬਜ਼ੁਰਗ ਜਦੋਂ ਵਿਰੋਧਾਤਮਕ ਤਰੀਕੇ ਦੇ ਨਾਲ ਬੈਠਾ ਆਪਣਾ ਵਿਰੋਧ ਕਰ ਰਿਹਾ ਹੁੰਦਾ ਹੈ, ਪ੍ਰਸ਼ਾਸਨ ਦਾ ਵਿਰੋਧ ਕਰ ਰਿਹਾ ਹੁੰਦਾ ਹੈ ਤੇ BDPO ਉਸ ਨੂੰ ਗਾਲ ਕੱਢ ਦਿੰਦਾ। ਗੁੱਸੇ 'ਚ ਪਹਿਲਾਂ ਬੋਲਦਾ ਹੈ ਔਰ ਉਸ ਤੋਂ ਬਾਅਦ ਇੱਕ ਸਰਕਾਰੀ ਮੁਲਾਜ਼ਮ ਇਸ ਬਜ਼ੁਰਗ ਨੂੰ ਉਸ ਦੀ ਉਮਰ ਦਾ ਤਕਾਜ਼ਾ ਨਾ ਵੇਖਦਿਆਂ, ਉਸ ਦੀ ਉਮਰ ਦਾ ਲਿਹਾਜ਼ ਨਾ ਕਰਦਿਆਂ ਗਾਲ ਕੱਢ ਦਿੰਦਾ। ਸਰਕਾਰੀ ਮੁਲਾਜ਼ਮ ਉਮਰ ਦੇ ਵਿੱਚ ਬੇਸ਼ੱਕ ਬਹੁਤ ਛੋਟਾ ਹੋ ਸਕਦਾ ਇਸ ਬਜ਼ੁਰਗ ਤੋਂ, ਪਰ ਉਸ ਨੇ ਆਪਣੀ ਤੇ ਉਸ ਬਜ਼ੁਰਗ ਦੀ ਉਮਰ ਦੇ ਵਿੱਚ ਫਰਕ ਦਾ ਲਿਹਾਜ਼ ਵੀ ਨਹੀਂ ਕੀਤਾ ਔਰ ਇਸ ਬਜ਼ੁਰਗ ਨੂੰ ਪਹਿਲਾਂ ਤਾਂ ਬੜੇ ਗਲਤ ਤਰੀਕੇ ਦੇ ਨਾਲ ਡਾਂਟਿਆ, ਫਟਕਾਰਿਆ, ਮੁੜ ਕੇ ਗਾਲ ਕੱਢਤੀ ਔਰ ਜਦੋਂ ਗਾਲ ਕੱਢੀ ਤਾਂ ਉਸ ਦਾ ਜਵਾਬ ਵੀ ਜਦੋਂ ਮੋੜਵਾਂ ਮਿਲਿਆ ਤੇ ਨਾਲੋਂ ਨਾਲ ਪੁਲਿਸ ਵਾਲਿਆਂ ਨੇ ਇਸ ਬਜ਼ੁਰਗ ਨੂੰ ਕਾਬੂ 'ਚ ਲੈਣਾ ਸ਼ੁਰੂ ਕਰ ਦਿੱਤਾ, ਮੈਨ ਹੈਂਡਲ ਕਰਨਾ ਸ਼ੁਰੂ ਕਰ ਦਿੱਤਾ। ਕੀ ਸਰਕਾਰੀ ਮੁਲਾਜ਼ਮਾਂ ਨੂੰ ਇਹ ਹਰੀ ਝੰਡੀ ਮਿਲੀ ਹੋਈ ਹੈ ਕਿ ਉਹ ਕਿਤੇ ਵੀ, ਕਿਸੇ ਵੇਲੇ ਵੀ, ਕਿਸੇ ਵੀ ਵਿਅਕਤੀ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਰ ਸਕਦੇ ਨੇ? ਸਵਾਲ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਬੇਸ਼ੱਕ ਖੜਦਾ ਆ। ਮੰਨਿਆ ਜਾ ਸਕਦਾ ਹੈ ਕਿ ਉੱਥੇ ਵਿਰੋਧ ਹੋ ਰਿਹਾ ਸੀ, ਮੰਨਿਆ ਜਾ ਸਕਦਾ ਹੈ ਕਿ ਹਾਲਾਤ ਤਣਾਅਪੂਰਵਕ ਹੋ ਗਏ ਸੀ, ਪਰ ਕੀ ਇਹਦਾ ਸਿੱਟਾ ਇਹ ਕੱਢਿਆ ਜਾ ਸਕਦਾ ਹੈ ਕਿ ਉੱਥੇ ਇੱਕ ਬਜ਼ੁਰਗ ਦੇ ਨਾਲ ਇਸ ਤਰ੍ਹਾਂ ਬਦਤਮੀਜ਼ੀ ਕੀਤੀ ਜਾਵੇ, ਇਸ ਤਰ੍ਹਾਂ ਉਸ ਬਜ਼ੁਰਗ ਨੂੰ ਗਾਲਾਂ ਕੱਢੀਆਂ ਜਾਣ, ਇਸ ਤਰ੍ਹਾਂ ਉਸ ਨੂੰ ਮੈਨ ਹੈਂਡਲ ਕੀਤਾ ਜਾਵੇ? ਹਾਲਾਂਕਿ ਸਰਕਾਰੀ ਮੁਲਾਜ਼ਮਾਂ ਦਾ ਇੱਕ ਵੱਡਾ ਕੰਮ ਤਾਂ ਇਹ ਹੋਣਾ ਚਾਹੀਦਾ ਹੈ ਕਿ ਜੇ ਕੋਈ ਲੋੜਵੰਦ ਜਾਂ ਕੋਈ ਮੁਸੀਬਤ 'ਚ ਫਸਿਆ ਜਾਂ ਕੋਈ ਵਿਰੋਧ ਲੈ ਕੇ ਵੀ ਆਇਆ ਤਾਂ ਘੱਟੋ ਘੱਟ ਉਹਦੀ ਗੱਲ ਸੁਣੀ ਜਾਵੇ। ਪਰ ਇੱਥੇ ਕੁਝ ਹੋਰ ਹੀ ਦੇਖਣ ਨੂੰ ਮਿਲਿਆ। ਜਿਸ ਤਰ੍ਹਾਂ ਇਸ BDPO ਨੇ ਰਿਐਕਟ ਕੀਤਾ, ਉਹ ਸ਼ਾਇਦ ਸਵੀਕਾਰਤ ਤਾਂ ਨਹੀਂ ਹੋ ਸਕਦਾ। ਕੀ ਉੱਥੇ ਵਾਪਰਿਆ, ਆਓ ਵੇਖਦੇ ਹਾਂ।
ਲੱਗਾ ਬਕਵਾਸ ਕਰਨ। ਮਾਰ ਮੈਨੂੰ, ਮਾਰ। 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਬਕਵਾਸ ਕਰਨਾ ਇੱਥੇ ਤੂੰ। ਤੇ ਆਂਦੀ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਬਕਵਾਸ ਕਰਦਾ ਤੂੰ ਤਾਂ। ਮੈਂ 4 ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿ 4 ਦਿਨ ਹੋ ਗਏ ਫਾਇਦਾ।